ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਆਮ ਦਾਸ ਗੁਰਜਿੰਦਰਿਆ ਤਿੰਨੇ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਤਾਰਿਆ ਧੰਨ ਧੰਨ ਸਾਈਂ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਜੋ ਪ੍ਰਕਾਟ 8 ਤਰੀਕ ਨੂੰ ਜਿਹੜਾ ਆ ਰਿਹਾ ਹੈ ਉਹਦੇ ਸਬੰਧ ਵਿੱਚ ਸੰਗਤਾਂ ਦੇ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਨਾਸਮਤ ਤਕਹੋਣ ਹੁੰਦੀਆਂ ਹਨ ਅਤੇ ਸਾਰੇ ਸਮਾਗਮਾਂ ਵਿੱਚ ਸੰਗਤਾਂ ਹਿੱਸਾ ਲੈਂਦੀਆਂ ਹਨ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਇਸੇ ਤਰ੍ਹਾਂ ਦੀ ਮਾਨ ਜੋ ਪ੍ਰਧਾਨ ਸਾਹਿਬ ਵੱਲੋਂ ਸਾਨੂੰ ਵਿਸ਼ੇਸ਼ ਤੌਰ ਤੇ ਸੰਗਤਾਂ ਦੀ ਰਹਿਤ ਦਾ ਪ੍ਰਬੰਧ ਕਰਨ ਲਈ ਸਾਨੂੰ ਜਿਹੜੇ ਹੁਕਮ ਜਾਰੀ ਕੀਤੇ ਗਏ ਹਨ ਉਹਨਾਂ ਦੇ ਵਿੱਚ ਅਸੀਂ ਆਪਣੀਆਂ ਸਲਾਮਾਂ ਤੋਂ ਇਲਾਵਾ ਜਿਹੜੇ ਸਾਡੇ ਨਾਲ ਸੰਬੰਧਤ ਲਾ ਕੇ ਸਕੂਲ ਹਨ ਉਹਨਾਂ ਚ ਵੀ ਸੰਗਤਾਂ ਦੀ ਰਹਿਤ ਦਾ ਪ੍ਰਬੰਧ ਕੀਤਾ ਗਿਆ ਹੈ ਇਤੋ ਲੋਵਾ ਸਾਨੂੰ ਹੋਟਲ ਐਸੋਸੀਏਸ਼ਨ ਅਮਰਸਰ ਜਿਹੜੀ ਆ ਉਹ ਗ੍ਰਾਮ ਦਾ ਚਿਹਰਾ ਕਰਦੇ ਸਾਨੂੰ ਹਰ ਸਾਲ ਦੇ ਨਾਲ ਬਹੁਤ ਵੱਡਾ ਸਹਿਯੋਗ ਕਰਦੇ ਹਨ ਉਹ ਸਾਨੂੰ ਹਰ ਸਾਲ ਆਪੋ ਆਪਣੇ ਹੋਟਲਾਂ ਨੂੰ ਕੋਈ ਦੋ ਕਮਰੇ ਕੋਈ ਪੰਜ ਕੋਈ ਕਮਰੇ ਕੋਈ ਆਪਣਾ ਪੂਰਾ ਹੋਟਲ ਸੰਕਤਾਂ ਨੂੰ ਪ੍ਰੀਤ ਦਿੱਤਾ ਜਾਂਦਾ ਤਾਂ ਜੋ ਸੰਕਤਾਂ ਦੇ ਵਿੱਚ ਇੱਕ ਵਧੀਆ ਮੈਸੇਜ ਆਵੇ ਉਹ ਸੰਕਤਾਂ ਜਿਹੜੀਆਂ ਉਹਨਾਂ ਦੇ ਹੋਟਲਾਂ 'ਚ ਵੀ ਠਹਿਰਦੀਆਂ ਹਨ ਉਹਨਾਂ ਨੂੰ ਉਹ ਬਕਾਇਦਾ ਮਠਿਆਈ ਦਾ ਡੱਬਾ ਬ੍ਰੇਕਫਾਸਟ ਤੇ ਹੋਰ ਜਿਹੜੀਆਂ ਹੋਰ ਸਹੂਲਤਾਂ ਵੀ ਵੱਧ ਤੋਂ ਵੱਧ ਦੇ ਸਕਦੇ ਹੁਣ ਉਹ ਸੰਕਤਾਂ ਨੂੰ ਦੇਖ ਕੇ ਜਿਹੜੀਆਂ ਉਹ ਟੂਰਦੇ ਹਨ ਮੇਰੀ ਸੰਕਾ ਨੂੰ ਬੇਨਤੀ ਵੀ ਕੀਤੀ ਜਾਂਦੀ ਹੈ ਕਿ ਇਹ ਜਿਹੜੇ ਸਮਾਗਮ ਧਰਮਤਨ ਸ਼੍ਰੀ ਗੁਰੂ ਨਾਮਦਾਸ ਜੀ ਦੇ ਪ੍ਰਕਾਸ਼ ਗੁਰਪ੍ਰੰਮ ਸਮਰਪਿਤ ਹੋ ਰਹੇ ਹਨ ਜਿੱਦਾਂ ਰਾਗ ਦਰਬਾਰ ਹੋਣਾ ਹੈ ਪੜਤਾਲ ਆ ਨਗਰ ਕੀਰਤਨਾਂ ਤੇ ਹੋਰ ਜਿਹੜੇ ਸਮਾਗਮਾਂ ਸੰਕਟਾਂ ਜੜੀਆਂ ਆਪਣੇ ਪਰਿਵਾਰਾਂ ਸਮੇਤ ਇਹਨਾਂ ਪ੍ਰੋਗਰਾਮਾਂ ਵਿੱਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਸਾਡੀ ਵੱਲੋਂ 100% ਇਹੋ ਹੀ ਕੋਸ਼ਿਸ਼ ਹੁੰਦੀ ਆ ਕਿ ਸੰਗਤਾਂ ਜੜੀਆਂ ਨਾਤਮਸਤਕ ਹੋਣ ਆਉਂਦੀਆਂ ਹਨ ਉਹਨਾਂ ਨੂੰ ਕਿਸੇ ਕਿਸੇ ਦੀ ਵੀ ਮਸ਼ਕਾ ਨਾਮ ਉਹਨ ਦਿੱਤੀ ਜਾਦਾ ਸਾਡੀਆਂ ਤਕਰੀਬਨ 8 ਸਰਾਮਾ ਹਨ ਜਿਹੜੀਆਂ ਸ੍ਰੀ ਗੁਰੂ ਰਜਨਦੇਵ ਨਿਵਾਸ ਮਾਤਾ ਗੰਗਾ ਜੀ ਨਿਵਾਸ ਸ੍ਰੀ ਗੁਰੂ ਹਰਗੋਬਿੰਦ ਨਿਵਾਸ ਗੁਰੂ ਗੋਬਿੰਦ ਸਿੰਘ ਨਰੇ ਨਿਵਾਸ ਤੇ ਸਾਰਾ ਗਰੀ ਨਿਵਾਸ ਬਾਬਾ ਦੀਸ ਨਿਵਾਸ ਮਾਤਾ ਭਾਗੌਰ ਨਿਵਾਸ ਇਹ ਜਿਹੜੀਆਂ ਸਰਾਮਾ ਸੰਗਤਾਂ ਦੀ ਪ੍ਰਾਇਓਰਟੀ ਹੁੰਦੀ ਹੈ ਕਿ ਅਸੀਂ ਤਿੰਨੇ ਸਰਾਮਾ ਚ ਰਹਿਣਾ ਪਰੰਤੂ ਸੰਗਤਾਂ ਦੀ ਆਮਦ ਨੂੰ ਵੇਖਦਿਆਂ ਸਾਨੂੰ ਸੰਗਤਾਂ ਦਾ ਪ੍ਰਬੰਧ ਜਿਹੜੀਆਂ ਦੂਸਰੀਆਂ ਸਰਾਮਾ ਉਹਨਾਂ ਚ ਵੀ ਕੀਤਾ ਜਾਂਦਾ ਸਾਡੀ ਮਜਬੂਰੀ ਹੁੰਦੀ ਹੈ ਕਿਉਂਕਿ ਇਹਨਾਂ ਤਿੰਨਾਂ ਸਰਾਮਾ ਚ ਇੰਨੀਆਂ ਜਿੰਨੀ ਸੰਗਤਾਂ ਆਉਂਦੀਆਂ ਉਹ ਇੰਨਾਂ ਇਨਾ ਸਰਾਮਾਜ ਨੇ ਢਰਾਇਆ ਜਾ ਸਕਦਾ ਇਸ ਤਰਕੇ ਸਾਨੂੰ ਅਸੀਂ ਆਪਣੀਆਂ ਬੈਟਰੀ ਆਪਰੇਟਰਡ ਜਿਹੜੀਆਂ ਗੱਡੀਆਂ ਲਾਈਆਂ ਉਹ ਸੰਤਾਨ ਨੂੰ ਬਿਠਾ ਕੇ ਉਹ ਦੂਰ ਜੀਆਂ ਸਰਾਮਾ ਦੇ ਛੱਡਦੀਆਂ ਹਨ ਅਤੇ ਵਾਪਸ ਉਹਨਾਂ ਨੂੰ ਜਦੋਂ ਦਰਸ਼ਨ ਕਰਨੀ ਹੁੰਦੇ ਉਹਨਾਂ ਨੇ ਆ ਕੇ ਹਰਮੰਦਰ ਸਾਹਿਬ ਇੱਥੇ ਛੱਡਦੀਆਂ ਸਾਡੀ ਤਕਰੀਬਨ ਕੋਸ਼ਿਸ਼ ਨਹੀਂ ਹੋ ਹਿੰਦੀ ਆ ਕਿ ਜਿਹੜੇ ਬਜ਼ੁਰਗ ਹੁੰਦੇ ਆ ਜਾਂ ਕੋਈ ਹੈਂਡਿਕੈਪਡ ਆ ਜਾਂ ਜਾ ਕੋ ਇਹਨਾਂ ਦੇ ਖਾਨਪਾਣ ਸਾਹਿਬ ਆ ਉਹਨਾਂ ਨੂੰ ਇਹਨਾਂ ਅੰਦਰ ਲਿਆਂ ਸਰਾਮਾ ਦੇ ਕਮਰੇ ਮਿਲਣ ਤਾਂ ਜੋ ਉਹ ਜਿਹੜੀਆਂ ਨਤਮਸਤ ਹੋ ਸਕਣ ਅਤੇ ਟਾਈਮ ਨਾਲ ਆਪਣੇ ਗਿੱਟੜੀ ਆਪਣੇ ਉਹਨਾਂ ਦੇ ਖਾਨਪਾਣ ਸਾਹਿਬ ਰਖਾਏ ਹੁੰਦੇ ਹਨ ਉਹਨਾਂ 'ਚ ਵੀ ਹਾਜ਼ਰੀ ਟ